ਸਿਰਫ 999 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਕੋਰਸ ਦੇਵਾਂਗੇ। ਹਾਂਜੀ, ਸੁਣ ਕੇ ਥੋੜ੍ਹਾ ਜਿਹਾ ਯਕੀਨ ਤਾਂ
ਜਿਹੜੇ ਵੀ ਗੌਰਮੈਂਟ ਜੋਬ, ਜਿੰਨੀਆਂ ਵੀ ਗੌਰਮੈਂਟ ਜੋਬ ਦੇ ਵਿੱਚ, ਜਿੰਨੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਸਭ ਤੋਂ ਵੱਧ ਚੱਲਣ ਵਾਲਾ ਕੋਰਸ ਆ, ਉਹ 120 ਘੰਟਿਆਂ ਦਾ ਕੋਰਸ। ਦੇਖੀਏ ਤਾਂ ਮਾਰਕੀਟ ਪ੍ਰਾਈਸ ਦੇ ਵਿੱਚ 5, 6, 7 ਹਜ਼ਾਰ ਰੁਪਏ, 8,000 ਰੁਪਏ ਤੱਕ ਫੀਸ ਚੱਲਦੀ ਆ ਜੀ।
ਲੈਂਦੇ ਨੇ ਜੀ।
ਤਾਂ ਸਾਡੀ ਕੰਪਨੀ ਕੀ ਕਰ ਰਹੀ ਆ? ਸਾਡੀ ਕੰਪਨੀ ਇਸ ਲਈ ਕਿ ਤੇ ਅਸੀਂ ਚਾਹੁੰਦੇ ਹਾਂ ਵੀ ਬੱਚਾ ਕੋਈ ਦੂਸਰਾ ਤੀਸਰਾ ਰਸਤਾ ਨਾ ਲੱਭੇ, ਹੁਣ ਇੱਕ ਪ੍ਰੋਪਰ ਵੇ, ਪ੍ਰੋਪਰ ਚੈਨਲ। ਜਿਵੇਂ ਅੱਜ ਕੱਲ੍ਹ ਬੱਚੇ ਬਾਹਰ ਭੱਜ ਰਹੇ ਨੇ, ਦੇਖੋ ਬਾਹਰ ਵੀ ਰੁਜ਼ਗਾਰ ਤੁਹਾਨੂੰ ਪਤਾ ਹੀ ਔਖੇ ਮਿਲ ਰਹੇ ਨੇ। ਤੇ ਇੱਥੇ ਦਾ ਰੁਜ਼ਗਾਰ ਫਿਰ ਵੀ ਬਹੁਤ ਜ਼ਿਆਦਾ ਨੇ, ਠੀਕ ਹੈ। ਇਸ ਕਰਕੇ ਕਿ ਅਗਰ ਇੱਥੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਸਾਡੀ ਕੰਪਨੀ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ ਸੈਂਟਰ ਖੋਲ੍ਹਣ ਦੇ ਵਿੱਚ ਪੂਰੀ ਮਦਦ ਕਰੂ, ਫਰੈਂਚਾਈਜ਼ੀ ਮੋਡ। ਜੇ ਕਿਸੇ ਨੇ BA ਕਰਨੀ ਆ, MA ਕਰਨੀ ਆ, BCA ਕਰਨੀ ਆ, BBA ਕਰਨੀ ਆ, ਕੁਛ ਵੀ ਕਰਨਾ, ਆਨਲਾਈਨ ਹੋਊਗਾ, ਆਫਲਾਈਨ ਨਹੀਂ, ਆਨਲਾਈਨ ਹੋਊਗਾ। ਆਨਲਾਈਨ ਸਾਡੇ ਕੋਲ ਫੀਸ ਭਰ ਸਕਦਾ, ਉਹਦੇ ਪੜ੍ਹਾਈ ਸਾਰੀ ਮੋਬਾਈਲ ਤੇ ਹੀ ਹੋਊਗੀ, ਘਰੇ ਲੈਪਟਾਪ।
ਹਾਂਜੀ ਦੋਸਤੋ, ਜਿਹੜੀ ਆਪਾਂ ਜੌਬ ਅਪਲਾਈ ਕਰਨੀ ਆ, ਭਾਵੇਂ ਪ੍ਰਾਈਵੇਟ ਹੋਵੇ ਭਾਵੇਂ ਗੌਰਮੈਂਟ ਸੈਕਟਰ ਦੀ ਹੈ, ਅੱਜ ਕੱਲ੍ਹ ਇੱਕ ਕੋਰਸ ਮੈਂਡੇਟਰੀ ਹੋ ਗਿਆ ਜੀ, computercourse, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜੇ ਆਪਾਂ ਬੇਸਿਕਲੀ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਜਾਂਦੇ ਹਾਂ ਤਾਂ ਉਹਦੀ ਕੋਸਟ ਆਉਂਦੀ ਜੀ 4 ਤੋਂ 5000 ਰੁਪਈਆ, ਜਿਵੇਂ ਕਿ ਆਹ ਬੱਚੇ ਉਰੇ ਬੈਠੇ ਨੇ, ਠੀਕ ਹੈ ਜੀ। ਪਰ ਅੱਜ ਆਪਾਂ ਜਿੰਨੇ ਵੀ ਬਈ ਆਪਣੇ ਦੇਖ ਰਹੇ ਨੇ ਵੀਡੀਓ, ਉਹਨਾਂ ਲਈ ਇੱਕ ਸਪੈਸ਼ਲ ਆਫਰ ਲੈ ਕੇ ਆਏ ਹਾਂ। ਸਿਰਫ 999 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਕੋਰਸ ਦੇਵਾਂਗੇ। ਹਾਂਜੀ, ਸੁਣ ਕੇ ਥੋੜ੍ਹਾ ਜਿਹਾ ਯਕੀਨ ਤਾਂ ਹੋਣਾ ਨਹੀਂ, ਪਰ ਇਹ ਗੱਲ ਬਿਲਕੁਲ ਸੱਚ ਹੈ, ਸਿਰਫ 999 'ਚ। ਔਰ ਇਹ ਕੋਰਸ ਮਿੱਤਰੋ ਤੁਸੀਂ ਆਪਣੇ ਮੋਬਾਈਲ ਫੋਨ ਜਾਂ ਆਪਣੇ ਲੈਪਟਾਪ ਤੋਂ ਤੁਸੀਂ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਸਾਰਾ ਦਾ ਸਾਰਾ ਪ੍ਰੋਸੈਸ ਆਨਲਾਈਨ ਹੈ ਜੀ। ਵੈਬਟੈਕ ਇੰਸਟੀਚਿਊਟ ਦੇ ਨਾਮ ਤੇ ਇਹਨਾਂ ਦਾ ਪ੍ਰੋਪਰ ਇੰਸਟੀਚਿਊਟ ਵੀ ਹੈ ਤੇ ਗੌਰਮੈਂਟ ਅਪਰੂਵਡ ਵੀ ਹੈ ISO ਤੇ, ਠੀਕ ਹੈ। ਤੇ ਸਾਰਾ ਪ੍ਰੋਸੈਸ ਤੁਸੀਂ ਕਰਨਾ ਕਿਵੇਂ, ਅਪਲਾਈ ਕਿਵੇਂ, ਫੀਸ ਹੈ, ਸਾਰਾ ਕੁਝ A to Z ਜਾਣਕਾਰੀ ਦਊਂਗਾ। 120 ਘੰਟਿਆਂ ਦਾ ਇਹ ਕੋਰਸ ਹੁੰਦਾ ਜੀ। ਆਪਾਂ ਇਹਨਾਂ ਦੀ ਵੈਬਸਾਈਟ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਪਾ ਦੂੰਗਾ। ਤੁਸੀਂ ਕਰਨਾ ਕੀ ਹੈ ਬੇਸਿਕਲੀ, ਉੱਥੇ ਜਾ ਕੇ ਉਸ ਲਿੰਕ ਦੇ ਉੱਤੇ ਆਪਣਾ ਮੋਬਾਈਲ ਨੰਬਰ ਦੇ ਨਾਲ ਆਪਣਾ ਰਜਿਸਟ੍ਰੇਸ਼ਨ ਕਰ ਲੈਣਾ ਜੀ। ਉਸ ਤੋਂ ਬਾਅਦ ਆਪਣੀ ਫੀਸ ਵਗੈਰਾ 999 ਰੁਪਏ ਜੋ ਕੱਟੂਗੀ। 120 ਘੰਟੇ ਦਾ ਕੋਰਸ ਦੇ ਵਿੱਚ ਆਨਲਾਈਨ ਕਲਾਸਾਂ ਲੱਗਣਗੀਆਂ, ਜੋ ਕਿ ਅਪਰੋਕਸੀਮੇਟ ਅਰਾਊਂਡ 1 ਮਹੀਨੇ ਦੀ ਲਾ ਲਓ, 30 ਕੁ ਦਿਨ ਦੀ ਹੋਊਗੀ। ਉਸ ਤੋਂ ਬਾਅਦ ਆਨਲਾਈਨ ਹੀ ਤੁਹਾਡਾ ਐਗਜ਼ਾਮ ਹੋਊਗਾ। ਐਗਜ਼ਾਮ ਹੋਣ ਤੋਂ ਬਾਅਦ ਜਿਹੜਾ ਤੁਹਾਡੇ DMC ਵਗੈਰਾ ਆਊਗੀ, ਉਹ ਬਾਈ ਕੁਰੀਅਰ ਤੁਹਾਡੇ ਘਰ ਤੱਕ ਪਹੁੰਚੂਗੀ। ਜੇ ਤੁਸੀਂ ਆਫਲਾਈਨ ਕਰਨਾ, ਆਫਲਾਈਨ ਦੀ ਵੀ ਆਪਸ਼ਨ ਹੈਗੀ ਆ। ਬੇਸਿਕਲੀ ਇਹ ਆਨਲਾਈਨ ਜ਼ਿਆਦਾ ਬੈਟਰ ਹੈ, ਤੁਹਾਨੂੰ ਸਸਤਾ ਪਊਗਾ ਸਿਰਫ 999 ਰੁਪਏ ਦੇ ਵਿੱਚ। ਬਾਕੀ ਓਵਰਆਲ ਪ੍ਰੋਸੈਸ ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕਿਹਦੇ ਨਾਲ ਗੱਲਬਾਤ ਕਰਨੀ ਹੈ, ਇਹਨਾਂ ਦੇ ਕੰਟੈਕਟ ਨੰਬਰ ਵਗੈਰਾ ਕੀ ਨੇਗੇ, ਇਹਨਾਂ ਦਾ ਐਡਰੈਸ ਵਗੈਰਾ ਕੀ ਹੈ, ਮੈਂ ਤੁਹਾਨੂੰ ਇਹਨਾਂ ਦੇ ਓਨਰ ਨਾਲ ਗੱਲਬਾਤ ਕਰਾਨਾ, ਜਿਹਦੇ ਨਾਲ ਤੁਹਾਨੂੰ ਪ੍ਰੋਪਰ ਸ਼ੋਰਿਟੀ ਹੋ ਜੂ ਤੁਹਾਨੂੰ ਕਿੱਥੇ ਆਉਣਾ ਹੈ ਤੇ ਇਹ ਕੋਰਸ ਤੁਸੀਂ ਕਿਵੇਂ ਲੈ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਦੇ ਬਹੁਤ ਸਾਰੇ ਕੋਰਸ ਆਨਲਾਈਨ ਨੇਗੇ, ਇਸ ਤੋਂ ਇਲਾਵਾ ਕੰਪਿਊਟਰ ਤੋਂ ਇਲਾਵਾ ਬਹੁਤ ਸਾਰੇ ਹੈਗੇ ਨੇਗੇ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਵੱਡੀ ਗੱਲ, ਕਿਸੇ ਭਰਾ ਨੇ ਕੋਈ ਰੁਜ਼ਗਾਰ ਸ਼ੁਰੂ ਕਰਨਾ ਹੈ ਤਾਂ ਤੁਸੀਂ ਇਹਨਾਂ ਦੀ ਫਰੈਂਚਾਈਜ਼ ਲੈ ਕੇ ਆਪਣੇ ਸ਼ਹਿਰ ਦੇ ਵਿੱਚ ਕੰਮ ਵੀ ਸ਼ੁਰੂ ਕਰ ਸਕਦੇ ਹੋ, ਜਿਹਦੀ ਕੋਸਟ ਅਰਾਊਂਡ 50,000 ਤੋਂ 1 ਲੱਖ ਆਉਂਦੀ ਹੈ। ਔਰ ਨਾ ਨਾ ਕਰਦੇ ਤੁਸੀਂ ਵਧੀਆ ਇਨਕਮ ਬਣਾ ਸਕਦੇ ਹੋ ਜੀ। ਆਪਾਂ ਕਰਦੇ ਹਾਂ ਗੱਲਬਾਤ ਓਨਰ ਦੇ ਨਾਲ ਜਾ ਕੇ, ਤੁਹਾਨੂੰ A to Z ਕੱਲੀ ਕੱਲੀ ਡਿਟੇਲ ਦੱਸਾਂਗੇ ਜੀ ਪ੍ਰੋਪਰ ਗਾਈਡ ਤਰੀਕੇ ਦੇ ਨਾਲ। ਦੋਸਤੋ, ਆਪਾਂ ਗੱਲ ਕਰਦੇ ਹਾਂ ਜੀ ਓਨਰ ਦੇ ਨਾਲ।
ਤੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Welcome ਹੈ ਜੀ ਆਪਣੇ ਚੈਨਲ ਤੇ।
ਧੰਨਵਾਦ।
ਤੇ ਇੱਕ ਆਫਰ ਚਲਾਈ ਹੈ ਜੀ ਤੁਹਾਨੇ, ਜੋ ਕਿ ਮੈਨੂੰ ਲੱਗਦਾ ਵੀ ਹਰੇਕ ਬੱਚੇ ਦੇ ਲਈ ਫਾਇਦੇਮੰਦ ਹੀ ਹੋਊਗੀ, 999 ਰੁਪਏ ਦੇ ਵਿੱਚ computercourse.
ਬੈਠੋ ਜੀ ਤੁਸੀਂ ਪਹਿਲਾਂ।
ਲਓ ਜੀ, ਬਹਿ ਕੇ ਗੱਲਬਾਤ ਕਰਦੇ ਹਾਂ ਪੂਰੀ ਵੀ ਚੱਕਰ ਕੀ ਹੈ, ਕੀ ਗੱਲਬਾਤ ਆ, ਔਰ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਬੈਨੀਫਿਟ ਹੋਣਗੇ, ਉਹਨਾਂ ਦੀ ਪ੍ਰੋਪਰ ਡਿਟੇਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜਿਹੜਾ 999 ਵਾਲਾ, ਉਹ ਬੱਚੇ ਆਪਣੇ ਆਨਲਾਈਨ ਅਪਲਾਈ ਕਰ ਸਕਦੇ ਨੇ ਰਜਿਸਟ੍ਰੇਸ਼ਨ ਵਗੈਰਾ।
ਸਾਡਾ ਜਿਹੜਾ ਇਹ ਇੰਸਟੀਚਿਊਟ ਆ, ਵੈਬਟੈਕ ਇੰਸਟੀਚਿਊਟ ਆ, ਇਹਦਾ ਅਸਲੀ ਨਾਮ ਹੈਗਾ Webtech Institute of Educational and Vocational Training। ਇਹ ਪੰਜਾਬ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਰਜਿਸਟਰਡ ਆ ਜੀ। ਠੀਕ ਹੈ, ਤੇ ISO certified institute ਆ। MSME, MSDE, NSDC approved ਆ ਜੀ। ਤੇ ਬਾਕੀ ਸਕਿੱਲ ਇੰਡੀਆ ਤੋਂ ਸਾਡੇ ਸੈਂਟਰ ਚੱਲਦੇ ਨੇ ਕਾਫੀ, ਪਟਿਆਲੇ ਵੀ ਚੱਲਦਾ, ਕਾਫੀ ਜ਼ਿਆਦਾ ਸੈਂਟਰ ਚੱਲਦੇ ਨੇ। ਬਾਕੀ ਜਿਹੜੀ ਸਾਡੀ ਵੈਬਟੈਕ ਕੰਪਨੀ ਦਾ ਵੱਲੋਂ ਅਸੀਂ ਖੋਲ੍ਹਿਆ ਹੈ ਵੈਬਟੈਕ ਇੰਸਟੀਚਿਊਟ।
ਓਕੇ ਜੀ।
ਜਿਹੜਾ ਵੈਬਟੈਕ ਸੈਂਟਰ ਜਿਹੜੇ ਉਹ ਕੋਰਸ ਕਰਾਉਂਦਾ, ਉਹ ਸਾਰੇ ISO certified, UK accredited ਹੁੰਦੇ ਨੇ ਜੀ। ਸਾਰੇ ਆਪਾਂ ਜਿਹੜੇ ਕੋਰਸ ਕਰਾਉਂਦੇ ਹਾਂ, 120 ਘੰਟਿਆਂ ਦਾ ਕੋਰਸ ਸਾਡਾ ਮੇਨ ਫੇਮਸ ਚੱਲ ਰਿਹਾ। ਜਿਹੜੇ ਵੀ ਗੌਰਮੈਂਟ ਜੋਬ, ਜਿੰਨੀਆਂ ਵੀ ਗੌਰਮੈਂਟ ਜੋਬ ਦੇ ਵਿੱਚ, ਜਿੰਨੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਸਭ ਤੋਂ ਵੱਧ ਚੱਲਣ ਵਾਲਾ ਕੋਰਸ ਆ, ਉਹ 120 ਘੰਟਿਆਂ ਦਾ ਕੋਰਸ ਆ, ਜਿਹਦੀ ਕਿ ਜਿੰਨੇ ਵੀ ਅਗਰ ਫੀਸ ਦੇਖੀਏ ਤਾਂ ਮਾਰਕੀਟ ਪ੍ਰਾਈਸ ਦੇ ਵਿੱਚ 5, 6, 7 ਹਜ਼ਾਰ ਰੁਪਏ, 8 ਹਜ਼ਾਰ ਰੁਪਏ ਤੱਕ ਫੀਸ ਚੱਲਦੀ ਆ ਜੀ।
ਲੈਂਦੇ ਨੇ ਜੀ।
ਤਾਂ ਸਾਡੀ ਕੰਪਨੀ ਕੀ ਕਰ ਰਹੀ ਆ, ਸਾਡੀ ਕੰਪਨੀ ਇਸ ਲਈ ਕੀ ਉਪਰਾਲਾ ਕੀਤਾ, ਤਾਂ ਕਈ ਵਾਰੀ ਕੀ ਹੁੰਦਾ, ਬੱਚੇ ਇਹਦੇ ਲਈ ਦੂਸਰੇ ਰਸਤੇ ਲੱਭਦੇ ਨੇ।
ਹਾਂ ਹਾਂ
ਅਗਰ ਮੰਨ ਲਓ ਉਹਨੂੰ ਲੱਗਦਾ ਫੀਸ ਬਹੁਤ ਜ਼ਿਆਦਾ ਆ, ਪੋਸਟ ਭਰਨੀ ਆ, ਪੋਸਟ ਅਪਲਾਈ ਕਰਨੀ ਆ, ਕੋਈ ਦੂਸਰੇ ਤੀਸਰੇ ਰਸਤੇ ਲੱਭਦੇ ਨੇ। ਅਸੀਂ ਚਾਹੁੰਦੇ ਹਾਂ ਵੀ ਬੱਚਾ ਕੋਈ ਦੂਸਰਾ ਤੀਸਰਾ ਰਸਤਾ ਨਾ ਲੱਭੇ, ਉਹਨੂੰ ਇੱਕ ਪ੍ਰੋਪਰ ਵੇ, ਪ੍ਰੋਪਰ ਚੈਨਲ ਮਿਲੇ, ਉਹਨੂੰ ਕੋਈ ਵੀ ਦੂਸਰਾ ਤੀਸਰਾ ਰਸਤੇ ਕਦੀ ਜਾਣ ਦੀ ਲੋੜ ਨਾ ਪਵੇ। ਤਾਂ it means ਕੀ ਆ, ਅਸੀਂ ਸਾਡੀ ਕੰਪਨੀ ਇੱਕ ਆਨਲਾਈਨ ਕੋਰਸ ਸਟਾਰਟ ਕੀਤਾ ਜੀ। ਜਿਹਦੀ ਅਸੀਂ ਕੀਮਤ 999 ਰੱਖੀ ਦਾ ਨਾਮ, ਕੋਰਸ ਦਾ ਨਾਮ ਰੱਖਿਆ।
ਕੋਰਸ ਦਾ ਨਾਮ ਹੀ ਹੈ 999 ਰੁਪਏ ਮਿੱਤਰੋ।
999 ਰੁਪਏ ਦਾ ਕੋਰਸ ਹੈ ਜੀ, ਸਿਰਫ, ਓਨਲੀ ਸਿਰਫ। ਹੋਰ ਕੋਈ ਫੀਸ ਨਹੀਂ ਭਰਨੀ ਬੱਚੇ ਨੇ, ਹੋਰ ਕੁਝ ਨਹੀਂ ਦੇਣਾ। ਉਹ ਫੀਸ ਕਿਵੇਂ ਭਰਨੀ ਆ, ਆਪਣੇ ਜਿਹੜੇ ਨੰਬਰ ਦਿੱਤੇ ਹੋਏ ਨੇ ਤੁਹਾਡੇ ਤੇ ਤੁਸੀਂ ਚੱਲਣਗੇ, ਉਹ ਸਾਡੇ ਸਟਾਫ ਦੇ ਨੰਬਰ ਨੇ, ਉਹਨਾਂ ਨੂੰ ਕਾਲ ਕਰੋ।
ਹਾਂਜੀ, ਸਕਰੀਨ ਤੇ ਚੱਲ ਰਹੇ ਨੇ ਮਿੱਤਰੋ ਜਿਹੜੇ।
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਨੰਬਰ ਮਿਲੂਗਾ। ਦੇਖੋ, WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਜੇ ਤੁਸੀਂ ਕਹੋਗੇ ਮੈਂ ਸਵੇਰੇ 6 ਵਜੇ ਫੋਨ ਕਰੂੰਗਾ, ਫੋਨ ਬੰਦ ਮਿਲੂਗਾ। 5, ਕਿਉਂਕਿ ਆਫਿਸ ਟਾਈਮ ਦੇ ਵਿੱਚ ਆਫਿਸ ਦਾ ਕੰਮ ਹੋਊਗਾ। 10 ਵਜੇ ਸਾਡਾ ਫੋਨ ਓਪਨ ਹੋਊਗਾ ਤੇ 5 ਵਜੇ ਸਾਡਾ ਫੋਨ ਬੰਦ ਹੋ ਜਾਣਾ।
ਓਕੇ ਜੀ।
ਠੀਕ ਹੈ, ਇਸ ਕਰਕੇ 9, 10 ਵਜੇ ਤੋਂ ਲੈ ਕੇ 5 ਵਜੇ ਤੱਕ ਸਾਨੂੰ ਕੰਟੈਕਟ ਕਰ ਸਕਦਾ ਬੰਦਾ। ਤੇ ਜੇ ਕਿਸੇ ਨੇ ਸੈਂਟਰ ਖੋਲ੍ਹਣਾ ਹੈ, ਕੋਈ ਚਾਹੁੰਦਾ ਹੈ ਵੀ ਅਸੀਂ, ਜਿਵੇਂ ਅੱਜ ਕੱਲ੍ਹ ਬੱਚੇ ਬਾਹਰ ਭੱਜ ਰਹੇ ਨੇ, ਦੇਖੋ ਬਾਹਰ ਵੀ ਰੁਜ਼ਗਾਰ ਤੁਹਾਨੂੰ ਪਤਾ ਔਖੇ ਮਿਲ ਰਹੇ ਨੇ। ਤੇ ਇੱਥੇ ਦਾ ਰੁਜ਼ਗਾਰ ਫਿਰ ਵੀ ਬਹੁਤ ਜ਼ਿਆਦਾ ਨੇ। ਠੀਕ ਹੈ, ਇਸ ਕਰਕੇ ਕਿ ਅਗਰ ਇੱਥੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਸਾਡੀ ਕੰਪਨੀ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ ਸੈਂਟਰ ਖੋਲ੍ਹਣ ਦੇ ਵਿੱਚ ਪੂਰੀ ਮਦਦ ਕਰੂ। ਫਰੈਂਚਾਈਜ਼ੀ ਮੋਡ ਦੇਵਾਂਗੇ ਅਸੀਂ। ਸਾਡੀ ਵੈਬਸਾਈਟ ਦੀ ਫਰੈਂਚਾਈਜ਼ੀ ਤੁਸੀਂ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਕਿਤੇ ਵੀ ਖੋਲ੍ਹ ਸਕਦੇ ਹੋ। ਅਸੀਂ ਫੁੱਲ ਫੁੱਲ ਮਦਦ ਕਰਾਂਗੇ। ਅਸੀਂ ਕੰਪਿਊਟਰ ਵੀ ਹੋਲਸੇਲ ਤੇ ਦੇ ਦਾਂਗੇ, ਲੈਪਟਾਪ ਵੀ ਹੋਲਸੇਲ ਰੇਟ ਤੇ ਦੇ ਦਾਂਗੇ ਤੇ ਫਰਨੀਚਰ ਵੀ ਅਸੀਂ ਹੋਲਸੇਲ ਰੇਟ ਤੇ ਦਿੰਦੇ ਹਾਂ ਸਾਰਾ।
ਓਕੇ, ਉਹ ਆਪਣਾ ਜਿਹੜੇ ਕਿਸੇ ਭਰਾ ਨੇ ਕੰਮ ਤੋਰਨਾ, ਫਰੈਂਚਾਈਜ਼ੀ ਹੈ ਇੱਕ। ਵੈਸੇ ਮੈਂ ਤੁਹਾਨੂੰ ਸਵਾਲ ਲੱਗੇ ਸੀ ਪੁੱਛਣ, ਤੁਸੀਂ ਆਪੇ ਖੁਦ ਹੀ ਜਵਾਬ ਦਿੱਤਾ ਕਿ ਜੋ ਮੈਂ ਤੁਹਾਨੂੰ ਇੰਸਟੀਚਿਊਟ ਬਾਰੇ ਦੱਸ ਰਿਹਾ, ਇਹ ਆਲਰੇਡੀ ਅਪਰੂਵਡ ਹੈ, ਜੋ ਕਿ ਇਹਨਾਂ ਨੇ ਨਾਮ ਬੋਲਣਾ, ISO ਵਗੈਰਾ ਆਪਣੇ ਸਾਰੇ ਕਿਤੇ ਹੈਗੇ ਨੇ।
ISO certified ਹੈ, UK accredited ਹੈ ਜੀ, ਇਹ MSME ਹੈਗਾ ਜੀ, MSDE ਹੈਗਾ। ਸਕਿੱਲ ਇੰਡੀਆ ਅਪਰੂਵਡ ਹੈ ਜੀ।
ਇੱਕ ਇਹ ਦੱਸ ਦਿਓ ਜੀ, ਜਿਹੜੀ ਆਪਣੀ ਵੈਬਸਾਈਟ ਹੈ, ਵੈਸੇ ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਵੀ ਬੱਚਾ direct ਉਹ ਲਿੰਕ ਤੇ ਜਾ ਕੇ ਉੱਥੇ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ।
WWW ਹਾਂਜੀ, ਵੈਬਸਾਈਟ ਤੇ ਜਾਊਗਾ ਬੱਚਾ, ਵੈਬਸਾਈਟ ਤੇ ਜਾਣ ਤੋਂ ਬਾਅਦ ਉੱਥੇ ਲੌਗਇਨ ਲਿਖਿਆ ਹੋਊਗਾ, ਲੌਗਇਨ।
ਹਾਂਜੀ।
ਪਰ ਉਦੋਂ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਆ।
ਹਾਂ, ਰਜਿਸਟ੍ਰੇਸ਼ਨ ਕਰਾਉਣੀ ਪੈਣੀ ਹੈ।
ਜਦੋਂ ਬੱਚੇ ਦੀ ਰਜਿਸਟ੍ਰੇਸ਼ਨ ਹੋਊਗੀ, ਬੱਚਾ ਆਪਣੇ ਡਾਕੂਮੈਂਟ ਅਪਲੋਡ ਕਰੂਗਾ ਤੇ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਹੀ ਬੱਚੇ ਨੂੰ ਯੂਜ਼ਰ ਆਈਡੀ ਪਾਸਵਰਡ ਮਿਲੂਗਾ।
ਓਕੇ।
ਉਹ ਯੂਜ਼ਰ ਆਈਡੀ ਪਾਸਵਰਡ ਨਾਲ ਫਿਰ ਸਾਡੀ ਵੈਬਸਾਈਟ ਤੇ ਜਾਊਗਾ ਤੇ ਉਹਦੇ ਲੈਕਚਰ ਖੁੱਲ੍ਹ ਜਾਣਗੇ। ਉਹ ਲੈਕਚਰ ਡੇਲੀ ਇੱਕ ਲੈਕਚਰ ਲਾਊਗਾ। ਜਿਵੇਂ ਜਿਵੇਂ ਉਹ ਲੈਕਚਰ ਲਾਉਂਦਾ ਜਾਊਗਾ, ਉਹਦੀ ਜਿਹੜੀ ਉਹ ਆ ਪਰਸੈਂਟੇਜ ਆ, 0 ਤੋਂ ਲੈ ਕੇ 100% ਤੱਕ ਜਾਊਗੀ।
ਹਾਂਜੀ।
ਜਦੋਂ ਸਾਰੇ ਲੈਕਚਰ ਪੂਰੇ ਹੋ ਗਏ ਤਾਂ 100% ਉਹਦਾ ਕੰਪਲੀਟ ਹੋ ਜਾਊਗਾ, ਗ੍ਰੀਨ ਹੋ ਜਾਊਗਾ।
ਓਕੇ।
ਠੀਕ ਹੈ, ਜਦੋਂ ਗ੍ਰੀਨ ਹੋ ਗਿਆ, ਆਟੋਮੈਟਿਕ ਹੀ ਉਹਦਾ ਕੋਰਸ ਖਤਮ ਹੋ ਜਾਣਾ ਤੇ ਨੈਕਸਟ ਖੁੱਲ੍ਹ ਜਾਣਾ do test, ਵੀ ਹੁਣ ਟੈਸਟ ਦਿਓ, ਟੈਸਟ ਪੇਜ ਖੁੱਲ੍ਹ ਜਾਣਾ।
okay.
ਜਾਂ ਹਾਂਜੀ, ਟੈਸਟ ਦੇ ਵਿੱਚ 100 ਕੁਐਸਚਨ ਹੋਊਗਾ ਜੀ, 25-25 ਕੁਐਸਚਨਾਂ ਦਾ ਇੱਕ ਇੱਕ ਹੋਊਗਾ।
ਅੱਛਾ, ਜਦੋਂ ਬੱਚੇ ਦਾ ਟੈਸਟ ਕੰਪਲੀਟ ਹੋ ਗਿਆ ਜੀ, ਹਨਾ? ਹਾਂਜੀ। ਓਕੇ।
25 ਕੁਐਸਚਨ ਬੇਸਿਕ ਕੋਰਸ ਦੇ ਨੇ, 25 ਕੁਐਸਚਨ ਅਲੱਗ ਅਲੱਗ ਨੇ। ਤਾਂ ਤੁਹਾਡੇ ਚਾਰ ਚਾਰ ਤਰ੍ਹਾਂ ਦੇ ਸਬਜੈਕਟ ਨੇ ਸਾਡੇ ਕੋਲੇ ਤੇ 100 ਕੁਐਸਚਨ ਹੋਊਗਾ, ਜਿਹਦੇ ਸਾਰੇ 25-25 ਦੇ ਹੋਣਗੇ ਜੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਜੇ ਬੱਚੇ ਦਾ ਮੰਨ ਕੇ ਚੱਲੋ ਜੀ ਆਪਣਾ ਕੋਰਸ ਵਗੈਰਾ ਕੰਪਲੀਟ ਹੋ ਗਿਆ, ਤੇ ਜਿਹੜਾ ਉਹਦਾ ਸਰਟੀਫਿਕੇਟ ਬਣ ਕੇ ਆਊਗਾ ਜੀ ਨੰਬਰ ਡੀਐਮਸੀ, ਰਿਜ਼ਲਟ ਆਨਲਾਈਨ ਹੈਗਾ।
ਉਹ ਆਨਲਾਈਨ ਹੀ ਰਿਜ਼ਲਟ ਆਊਗਾ ਸਰ, ਆਨਲਾਈਨ ਰਿਜ਼ਲਟ ਆਊਗਾ ਬੱਚੇ ਦਾ, ਆਨਲਾਈਨ ਸਰਟੀਫਿਕੇਟ ਪ੍ਰਿੰਟ ਨਿਕਲੂਗਾ।
ਅੱਛਾ, ਪ੍ਰਿੰਟ ਕਢਵਾ ਸਕਦਾ ਨਾ, ਕੋਈ ਚੱਕਰ ਨਹੀਂ।
ਹਾਂਜੀ, ਬੱਚਾ ਜਿੱਥੇ ਮਰਜ਼ੀ ਆਲ ਵਰਲਡ ਦੇ ਵਿੱਚ ਜਿੱਥੋਂ ਮਰਜ਼ੀ ਆਪਣਾ ਸਰਟੀਫਿਕੇਟ ਪ੍ਰਿੰਟ ਕਢਾ ਸਕਦਾ ਜੀ।
ਓਕੇ, ਲਓ ਵੀ ਜਿੰਨੇ ਵੀ ਭਰਾ ਆਪਣੇ ਇਹ ਵੀਡੀਓ ਦੇਖ ਰਹੇ ਨੇਗੇ, ਤੁਹਾਨੂੰ ਉਰੇ ਆਉਣ ਦੀ ਵੀ ਲੋੜ ਨਹੀਂ। ਸਭ ਤੋਂ ਵਧੀਆ ਗੱਲ ਤਾਂ ਇਹ ਹੈ, ਇਹ ਜਿੰਨਾ ਵੀ ਪ੍ਰੋਸੈਸ ਦੱਸਿਆ ਇਹ ਸਾਰਾ ਸਾਰਾ ਮਿੱਤਰੋ ਆਨਲਾਈਨ ਹੈ। ਮੋਬਾਈਲ ਫੋਨ ਤੇ ਕਰਨਾ, ਮੋਬਾਈਲ ਫੋਨ ਤੇ ਕਰ ਸਕਦੇ ਨੇ ਜੀ, ਭਾਵੇਂ ਲੈਪਟਾਪ ਤੇ ਕਰਨਾ, ਭਾਵੇਂ ਲੈਪਟਾਪ ਤੇ ਕਰਨਾ।
ਹਾਂਜੀ। ਬਾਕੀ ਸਰ ਸਾਡੇ ਕੋਲੇ ਦੇਖੋ, ਹੁਣ ਜਿਵੇਂ ਅਸੀਂ ਇੰਸਟੀਚਿਊਟ ਚਲਾ ਰਹੇ ਹਾਂ ਤਾਂ ਸਾਡੇ ਕੋਲੇ ਆਨਲਾਈਨ ਯੂਨੀਵਰਸਿਟੀ ਸੈਂਟਰ ਵੀ ਨੇ।
ਹਾਂਜੀ ਹਾਂਜੀ
ਸਾਡੇ ਕੋਲੇ ਗੁਰੂ ਕਾਸ਼ੀ ਯੂਨੀਵਰਸਿਟੀ ਦਾ ਸਟੱਡੀ ਸੈਂਟਰ, ਜੇ ਕਿਸੇ ਨੇ BA ਕਰਨੀ ਆ, MA ਕਰਨੀ ਆ, BCA ਕਰਨੀ ਆ, BBA ਕਰਨੀ ਆ, ਕੁਛ ਵੀ ਕਰਨਾ ਆਨਲਾਈਨ, ਆਨਲਾਈਨ ਹੋਊਗਾ, ਆਫਲਾਈਨ ਨਹੀਂ, ਆਨਲਾਈਨ ਹੋਊਗਾ।
ਹਾਂਜੀ
ਆਨਲਾਈਨ ਸਾਡੇ ਕੋਲ ਫੀਸ ਭਰ ਸਕਦਾ, ਉਹਦੇ ਪੜ੍ਹਾਈ ਸਾਰੀ ਮੋਬਾਈਲ 'ਤੇ ਹੀ ਹੋਊਗੀ, ਘਰੇ ਲੈਪਟਾਪ 'ਤੇ ਹੋਊਗੀ, ਪੇਪਰ ਵੀ ਆਨਲਾਈਨ ਲੈਪਟਾਪ 'ਤੇ ਹੋਣਗੇ, ਮੋਬਾਈਲ 'ਤੇ ਹੋਣਗੇ। ਐਵੇਂ ਸਾਡੇ ਕੋਲ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੀ ਫਰੈਂਚਾਈਜੀ ਆ ਅਤੇ ਦੇਸ਼ ਭਗਤ ਯੂਨੀਵਰਸਿਟੀ ਹੈ।
ਹਾਂਜੀ। ਓਕੇ, ਮਤਲਬ ਇਸ ਤੋਂ ਇਲਾਵਾ, computercourse ਤੋਂ ਇਲਾਵਾ ਬਹੁਤ ਸਾਰੇ ਕੋਰਸਸ ਹੁੰਦੇ ਨੇਗੇ, ਜਿਹਨੂੰ ਆਪਾਂ ਕਹਿ ਦਿੰਦੇ ਜੀ ਆਪਾਂ ਵੀ ਕਿਵੇਂ ਕਰੀਏ ਹਨਾ, ਆਫਲਾਈਨ ਆਨਲਾਈਨ ਸਾਰਾ ਆਨਲਾਈਨ ਕਰਵਾ ਦਾਂਗੇ,
ਹੂੰ ਹੂੰ ਹਾਂਜੀ, ਆਪਾਂ ਆਨਲਾਈਨ ਸਾਰਾ ਕਰਾ ਰਹੇ ਹਾਂ, ਟੋਟਲੀ ਆਨਲਾਈਨ ਜੀ। ਜੇ ਕਿਸੇ ਨੇ ਆਨਲਾਈਨ ਕਰਨਾ, ਉਹ ਆਨਲਾਈਨ ਕਰਨਾ ਤਾਂ ਐਵੇਂ ਕਰੂਗਾ, ਜੇ ਕਿਸੇ ਨੇ ਆਫਲਾਈਨ ਕਰਨਾ, ਉਹ ਸਾਡੇ ਇੰਸਟੀਚਿਊਟ 'ਤੇ ਜਾ ਕੇ ਕਰੂਗਾ, ਪਰ ਆਫਲਾਈਨ ਫੀਸ ਜ਼ਿਆਦਾ ਹੁੰਦੀ ਹੈ ਜੀ।
ਇੰਸਟੀਚਿਊਟ ਦੇ ਵਿੱਚ ਆ ਸਕਦਾ ਨਾ। ਓਕੇ, ਲਓ ਵੀ ਦੋਸਤੋ, ਜਿੰਨੇ ਵੀ ਕਿਸੇ ਭਰਾ ਨੇ, ਵੈਸੇ ਤਾਂ computercourse ਦਾ ਮੇਨ ਸੀਗਾ ਆਪਣਾ 999, ਇਹਦਾ ਨਾਮ ਹੀ ਇਹੀ ਹੈ, ਕਿਸੇ ਆਪਣੇ ਹਾਂ 999 ਨਾਮ ਹੈ ਇਹਦਾ।
999 ਨਾਮ ਹੈ ਜੀ, 999।
ਕਿਸੇ ਨੇ ਵੀ ਕਰਾਉਣਾ, ਜਿਹੜਾ ਸਕਰੀਨ ਤੇ ਨੰਬਰ ਚੱਲਦਾ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ, ਕੋਈ ਸਵਾਲ ਕਰਨਾ ਹੈ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਦੇ ਵਿਚਾਲੇ ਵਿਚਾਲੇ ਕਾਲ ਕਰਿਓ, ਠੀਕ ਹੈ। ਬਾਕੀ ਵੈਬਸਾਈਟ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਦੂੰਗਾ, ਬਾਕੀ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਹੇ ਨੇ। ਬਾਕੀ ਐਡਰੈਸ ਹੈਗਾ ਜੀ ਨਵਾਂ ਬੱਸ ਸਟੈਂਡ, ਸ਼ਹਿਰ ਭਵਾਨੀਗੜ੍ਹ ਜੀ ਆਪਣਾ, ਹਨਾ।
ਬਿਲਕੁਲ ਨਵੇਂ ਬੱਸ ਸਟੈਂਡ ਦੇ ਨਾਲ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਜੀ, ਸੰਗਰੂਰ ਜ਼ਿਲ੍ਹਾ ਜੀ।
ਬਾਕੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਾ ਜਿਹੜਾ ਉਹ ਟੈਸਟ ਦੱਸ ਰਹੇ ਨੇ 120 ਘੰਟਿਆਂ ਦਾ, ਉਹ ਆਪਣੀ ਜਿੰਨੀਆਂ ਵੀ ਗੌਰਮੈਂਟ ਜੌਬਸ ਨੇ ਜਾਂ ਜਿੰਨੀ ਵੀ ਪ੍ਰਾਈਵੇਟ ਜੌਬਸ ਨੇ, ਉਹ ਸਾਰੇ ਕਿਤੇ ਕੰਪਲਸਰੀ ਜਿਹਾ ਕਰਤਾ।
ਸਰ ਉੱਥੇ ISO certified ਤੇ ਗਵਰਨਮੈਂਟ ਰਜਿਸਟਰਡ ਸਰਟੀਫਿਕੇਟ ਮੰਗਿਆ ਜਾਂਦਾ ਜੀ।
ਓਕੇ ਜੀ।
ਹਾਂਜੀ।
ਲਓ ਜੀ, ਠੀਕ ਹੈ ਸਰ।
ਸਾਡੀ ਫਰਮ 2001 ਤੋਂ ਚੱਲ ਰਹੀ ਹੈ ਜੀ।
ਬਾਕੀ ਜਿੰਨੇ ਵੀ ਭਰਾ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਉਹਨਾਂ ਬੱਚਿਆਂ ਤੱਕ ਪਹੁੰਚ ਜੇ ਜਿਹੜੇ ਮਤਲਬ ਥੋੜਾ ਜਿਹਾ ਮੈਂ ਕਹਿ ਜਾਊਂਗਾ ਇੱਕ ਤਰ੍ਹਾਂ ਦਾ ਫਾਇਦਾ ਹੀ ਹੋ ਰਿਹਾ ਜੀ। 4-5 ਹਜ਼ਾਰ ਲਾਉਣ ਨਾਲੋਂ ਆਹ 999 ਰੁਪਏ ਦਾ ਕੋਰਸ ਲੈ ਲਓ, ਤੁਸੀਂ ਐਲੀਜੀਬਲ ਹੋ ਜਾਓਗੇ ਕੋਈ ਵੀ ਜੌਬ ਅਪਲਾਈ ਕਰਨ ਦੇ ਲਈ। ਬਾਕੀ
ਸਾਰੇ ਵੀਡੀਓ ਲੈਕਚਰ ਨੇ, ਟੋਟਲ ਜਿਹੜੇ ਲੈਕਚਰ ਨੇ ਵੀਡੀਓ ਲੈਕਚਰ ਨੇ ਸਾਰੇ। ਸਾਡੇ ਆਪਣੇ ਬਣਾਏ ਹੋਏ ਵੀਡੀਓ ਲੈਕਚਰ ਨੇ। ਤੁਸੀਂ ਉਹ ਜਦ ਲਾਓਗੇ ਤੁਹਾਨੂੰ ਪਤਾ ਲੱਗ ਜੂਗਾ, ਪੂਰੀ ਡਿਟੇਲ ਦੇ ਵਿੱਚ ਲੈਕਚਰ ਨੇ। ਕੋਈ ਇਹ ਵੀ ਨਹੀਂ ਗਾ ਲੈਕਚਰ ਬਹੁਤ 3-3 ਘੰਟੇ, 4-4 ਘੰਟੇ ਲੰਬੇ ਨੇ। ਛੋਟੇ ਲੈਕਚਰ, ਸ਼ਾਰਟ ਲੈਕਚਰ ਨੇ ਜੀ। ਤੁਸੀਂ ਡੇਲੀ ਦੋ ਤਿੰਨ ਲੈਕਚਰ ਲਾ ਸਕਦੇ ਹੋ।
ਮਤਲਬ ਈਜ਼ੀ ਹੈ, ਕੋਈ ਚੱਕਰ ਨਹੀਂ। ਬਾਕੀ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ, ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।